ਮੇਰਾ ਨਾਮ ਆ, ਪਿੰਡ ਗੁਰਦਾਸ ਨਗਰ, ਗੁਰਦਾਸਪੁਰ ਦੇ ਨੇੜੇ। ਕਿ ਮੇਰੇ ਡੈਡੀ ਜੀ ਬਹੁਤ ਸੀਰੀਅਸ ਹਾਲਤ ਵਿੱਚ ਹੀ ਸੀ ਤੇ ਸਾਡੇ ਕੋਲ ਪੈਸੇ ਹੈ ਨਹੀਂ ਕਿ 2.5-3 ਲੱਖ ਰੁਪਇਆ ਹੈ ਨਹੀਂ। ਫਿਰ ਸਾਨੂੰ ਕਾਰਡ ਬਾਰੇ ਜਾਣਕਾਰੀ ਮਿਲੀ ਤੇ ਅਸੀਂ ਸਰਕਾਰੀ ਹਸਪੀਟਲ ਜਾ ਕੇ ਕਾਰਡ ਬਣਵਾਇਆ। ਵੀਰਵਾਰ ਅਪਲਾਈ ਕੀਤਾ ਸੀ, ਸ਼ੁੱਕਰਵਾਰ ਸਾਨੂੰ ਕਾਰਡ ਮਿਲ ਗਿਆ। ਸ਼ਨੀਵਾਰ ਅਸੀਂ ਐਡਮਿਟ ਕਰਵਾਇਆ ਰੰਧਾਵਾ ਹਸਪੀਟਲ, ਉਹਨਾਂ ਦਾ ਐਮਰਜੈਂਸੀ ਆਪਰੇਟ ਹੋਇਆ, 3 ਸਟੰਟ ਪਏ ਆ। ਮੈਂ ਸਰਕਾਰ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਬਹੁਤ ਵਧੀਆ ਕੀਤਾ ਸਰਕਾਰ ਨੇ ਕਾਰਡ ਚਲਾ ਕੇ, ਨਹੀਂ ਤੇ ਗਰੀਬਾਂ ਵਾਸਤੇ ਬਹੁਤ ਮੁਸ਼ਕਲ ਹੀ ਹੁੰਦੀ ਜਾਂਦੀ ਹੈ।
ਇਹ ਭਾਈ ਸਾਹਿਬ ਭਾਈ ਸੁਲੱਖਣ ਸਿੰਘ ਜੀ ਨੇ। ਇੱਕ ਵਾਰ ਬਸ ਹਾਂ ਨਾ ਜ਼ਰੂਰ ਪੁੱਛ ਲਈਏ। ਸੁਲੱਖਣ ਜੀ, ਸੰਤੁਸ਼ਟ ਹੋ? ਕਾਰਡ ਤੋਂ ਇਲਾਜ ਵਧੀਆ ਹੋਇਆ ਜੀ?
ਹਾਂਜੀ ਹਾਂਜੀ, ਬਹੁਤ ਵਧੀਆ ਹੋਇਆ ਜੀ।
ਠੀਕ ਹੋ, ਬਹੁਤ ਵਧੀਆ।
ਹਾਂਜੀ।
ਸੰਤੁਸ਼ਟ ਹੋ? ਸਰਕਾਰ ਤੋਂ ਸੰਤੁਸ਼ਟ ਹੋ?
ਹਾਂਜੀ ਹਾਂਜੀ।
ਪੈਸਾ ਤਾਂ ਨਹੀਂ ਕੋਈ ਲੱਗਿਆ?
ਨਹੀਂ।
ਦਵਾਈ ਦਵਾਈ ਫ੍ਰੀ ਆ ਰਹੀ ਹੈ?
ਹਾਂ, ਫਰੀ ਦਿੱਤੀ ਹੈ ਜੀ।
ਹੁਣ ਕੋਈ ਵੀ ਪੰਜਾਬ ਦਾ ਵਸਨੀਕ ਜਿਹੜਾ ਉਹ ਇਹ ਨਹੀਂ ਕਹੂਗਾ ਕਿ ਮੇਰਾ ਇਲਾਜ ਨਾ ਕਰਾਓ। ਉਹ ਚਾਹੇ ਆਪ ਚਲਾ ਜਾਵੇ, ਆਧਾਰ ਕਾਰਡ ਲੈ ਜੇ, ਜਿਹੜਾ ਵੀ ਉਹਨੂੰ ਕੋਈ ਬਿਮਾਰੀ ਹੈ ਜਾਂ ਕੋਈ ਇਲਾਜ ਹੈ, ਉਹ ਇੱਕ ਵਾਰੀ ਹਸਪਤਾਲ ਪਹੁੰਚ ਜੇ, ਅੱਗੇ ਹਸਪਤਾਲ ਦੀ ਜ਼ਿੰਮੇਵਾਰੀ ਹੈ ਕਿ ਉਹਨੂੰ ਠੀਕ ਠਾਕ ਕਰਕੇ ਭੇਜਣਾ। ਉਹ ਜਦੋਂ ਮਰਜ਼ੀ ਆ ਜੇ, ਕੋਈ ਪੈਸਾ ਨਹੀਂ, ਹਿਸਾਬ ਕਿਤਾਬ ਸਾਰਾ ਸਰਕਾਰ ਕਰੂਗੀ।